ਕਰਵਾ ਚੌਥ ਜਿਹੜਾ ਵਰਤ ਹੈਗਾ ਵਾ ਇੱਕ ਪਵਿੱਤਰ ਤਿਹਾਰ ਮੰਨਿਆ ਜਾਂਦਾ ਹੈਗਾ ਵਾ ਕਿਉਂਕਿ ਇਹ ਲੰਮੀ ਉਮਰ ਵਾਸਤੇ ਆਪਣੀ ਪਤੀ ਦੀ ਜੜੀ ਹੈਗੀਆਂ ਮਹਿਲਾਵਾਂ ਜੜੀਆਂ ਆਪਣੇ ਪਤੀ ਵਾਸਤੇ ਇਹ ਵਰਤ ਰੱਖਦੀਆਂ ਨੇ ਮਹਿਲਾਵਾਂ ਵੱਲੋਂ ਜਿਹੜੇ ਹੈਗੇ ਕਥਾ ਦੀ ਰਸਮ ਕੀਤੀ ਜਾ ਗਈ ਹੈਗੀ ਉਸ ਤੋਂ ਬਾਅਦ ਜਿਹੜਾ ਹੈਗਾ ਇਕੱਠੇ ਹੋਏ ਆਂ ਕੀ ਕਹਿਣਾ ਚਾਹੋਗੇ ਕਹਿਣਾ ਚਾਹੂੰਗੀ ਮੇਰੀ ਸਾਰੀਆਂ ਫਰੈਂਡਸ ਮੇਰੇ ਨਾਲ ਹੈ ਔਰ ਇਹ ਦਿਨ ਮੈਨੂੰ ਬਹੁਤ ਕਹਿੰਦੇ ਨੇ ਪੂਰੇ ਸਾਲ ਦੀ ਇੱਕ ਦੇ ਵਿੱਚ ਵੇਟ ਹੁੰਦੀ ਹੈ ਕਿ ਅਸੀਂ ਸਾਰਿਆਂ ਨੇ ਕੱਛੇ ਦਾ ਰੈਡੀ ਹੋ ਕੇ ਇਕੱਠੇ ਮਿਲਣਾ ਹੈਗਾ ਇਹ ਵਰਤ ਨੂੰ ਜੇ ਲੈ ਕੇ ਚੱਲੀਏ ਤੇ ਦੇਖੋ ਵਰਤ ਸਾਡੇ ਰੀਤੀ ਰਿਵਾਜ ਹੈ ਜਿਹਨੂੰ ਸਾਨੂੰ ਮੰਨਣਾ ਬਹੁਤ ਜ਼ਰੂਰੀ ਹੈਗਾ ਔਰ ਜੇ ਰੀਤੀ ਰਿਵਾਜ ਨੂੰ ਮੰਨਾਂਗੇ ਜਾਂ ਜਾਂ ਸਿਆਜ਼ ਨੂੰ ਫੋਲੋ ਕਰਾਂਗੇ ਤਾਂ ਹੀ ਸਿਆਨ ਵਾਲੀ ਜਨਰੇਸ਼ਨ ਨੂੰ ਫੋਲੋ ਕਰਾ ਸਕਦੇ ਹਾਂ ਅੱਜ ਸੋਸ਼ਲ ਮੀਡੀਆ ਸੋਸ਼ਲ ਮੀਡੀਆ ਕਾਫੀ ਐਕਟਿਵ ਹੈਗਾ ਕਿਸ ਤਰ੍ਹਾਂ ਦੇਖਦੇ ਨੇ ਦੇਖੋ ਸੋਸ਼ਲ ਮੀਡੀਆ ਇੱਕ ਤਰ੍ਹਾਂ ਦੇ ਲਈ ਬਹੁਤ ਅੱਛੀ ਚੀਜ਼ ਹੈ ਹਰ ਇੱਕ ਚੀਜ਼ ਨੂੰ ਮੈਸੇਜ ਦੇਣ ਲਈ ਪਰ ਮੇਰੇ ਤ੍ਰਾਈ ਸਾਬ ਨਾਲ ਮੈਂ ਇੱਕ ਮੈਸੇਜ ਦੇਣਾ ਚਾਹੁੰਗੀ ਦੇਖੋ ਕਿਸੇ ਵੀ ਚੀਜ਼ ਦਾ ਮਜ਼ਾਕ ਨਾ ਬਣਾਓ ਜਿਹੜਾ ਪਵਿੱਤਰ ਤਿਉਹਾਰ ਹੈ ਪਵਿੱਤਰ ਕਰਵਾ ਚੌਦ ਦਾ ਵਰਤ ਹੈ ਜਿਹੜੀਆਂ ਲੇ ਇਹਨਾਂ ਨੂੰ ਪਲੀਜ਼ ਫੇਕ ਨਾ ਮੰਨੋ ਦੇਖੋ ਦਿਲੋਂ ਮੰਨਾ ਹਰ ਕਿਸੇ ਲਈ ਆਪਣੇ ਲਈ ਜ਼ਰੂਰੀ ਹੈ ਮੰਨੋ ਤਾਂ ਸਾਰਾ ਕੁਝ ਨਾ ਮੰਨਣਾ ਤਾਂ ਕੁਝ ਵੀ ਨਹੀਂ ਸੋਸ਼ਲ ਮੀਡੀਆ ਤੇ ਕਾਫੀ ਅੱਜ ਮਜ਼ਾਕ ਬਣਾਇਆ ਜਾ ਰਿਹਾ ਹਰ ਦਿਨ ਤਿਹਾਰ ਦਾ ਪਰ ਪਹਿਲਾਂ ਤਾਂ ਆਪਾਂ ਇਹ ਗੱਲ ਕਰਾਂਗੇ ਅੱਜ ਕਰਵਾ ਚੌਥ ਦਾ ਵਰਤ ਹੈਗਾ ਕੀ ਕਹਿਣਾ ਚਾਹੋ ਕਰਵਾ ਚੌਥ ਅਸੀਂ ਆਪਣੇ ਹਸਬੰਦ ਦੀ ਲੰਬੀ ਉਮਰ ਲਈ ਰੱਖਦੇ ਆਂ ਔਰ ਸੋਸ਼ਲ ਮੀਡੀਆ ਦੀ ਇਹ ਸੋਸ਼ਲ ਮੀਡੀਆ ਇੱਕ ਜ਼ਰੀਆ ਹੈ ਦੀ ਅਸੀਂ ਇਹਨੂੰ ਦੋ ਤਰ੍ਹਾਂ ਦੇਖਾਂਗੇ ਇਹ ਨਹੀਂ ਕਿ ਮੈਂ ਮਜ਼ਾਕ ਵੀ ਬਣਾਉਂਦੇ ਇਸ ਸੋਸ਼ਲ ਮੀਡੀਆ ਰਾਹੀਂ ਸਾਡੇ ਅੱਗੋ ਬੱਚਿਆਂ ਨੂੰ ਸਾਡੀ ਜਨਰੇਸ਼ਨ ਨੂੰ ਅੱਗੋਂ ਆਉਣ ਵਾਲੇ ਨੂੰ ਵੀ ਪਤਾ ਲੱਗਦਾ ਕਿ ਅਸੀਂ ਇਹ ਤੇ ਹਰ ਮਨਾਏ ਆ ਤੇ ਅੱਗੋਂ ਅਸੀਂ ਮਨਾਨੇ ਆ ਇਹਨੂੰ ਸੈਲੀਬ੍ਰੇਟ ਕਿੱਦਾਂ ਕਰਨਾ ਹੈ ਇਹ ਅਸੀਂ ਦੋ ਤਰ੍ਹਾਂ ਨਾਲ ਦੇਖਾਂਗੇ ਜੋ ਮਜ਼ਾਕ ਮਨਾਨੇ ਉਹਨਾਂ ਦੀ ਆਪਣੀ ਥਿੰਕਿੰਗ ਹੈ ਆਪਣੀ ਥਿੰਕਿੰਗ ਹੈ ਕਿ ਇਹ ਬਹੁਤ ਵਧੀਆ ਮੈਸੇਜ ਹੈਗਾ ਕਿਉਂਕਿ ਸੋਸ਼ਲ ਮੀਡੀਆ ਜਿਹੜਾ ਹੈਗਾ ਕਾਫੀ ਐਕਟਿਵ ਹੈਗਾ ਵਾ ਪਰ ਅੱਜ ਇੱਕ ਵੱਡਾ ਤਿਹਾਰ ਕਰਵਾ ਚੌਦਾਂ ਵਰਤ ਕੀ ਕਹਿਣਾ ਚਾਹੋ ਸਭ ਤੋਂ ਪਹਿਲਾਂ ਤਾਂ ਸਾਰੇ ਭੈਣਾਂ ਨੂੰ ਔਰ ਜੋ ਵੀ ਕਰਵਾ ਚੌਥ ਦਾ ਵਰਤ ਰੱਖਦੀਆਂ ਸਭ ਨੂੰ ਬਹੁਤ-ਬਹੁਤ ਮੁਬਾਰਕਾਂ ਔਰ ਦੂਸਰਾ ਸੋਸ਼ਲ ਮੀਡੀਆ ਦੇ ਨਾਲ ਜੋ ਅੱਜਕੱਲ ਹੋ ਰਿਹਾ ਉਹ ਸਾਰਿਆਂ ਲਈ ਇੱਕ ਕਾਮਨ ਗੱਲ ਹੈ ਠੀਕ ਹੈ ਇਹ ਤਿਉਹਾਰ ਜਿੱਦਾਂ ਦੀਵਾਲੀ ਮਨਾਉਂਦੇ ਆਪਾਂ ਬਾਕੀ ਤਿਉਹਾਰ ਮਨਾਉਂਦੇ ਸੇਮ ਐਜ਼ ਇਟ ਇਜ਼ ਪਤੀ ਦੀ ਲੰਬੀ ਉਮਰ ਲਈ ਆਪਾਂ ਮਨਾਉਂਦੇ ਆ ਇਹਦੇ ਵਿੱਚ ਕੋਈ ਸੋਸ਼ਲ ਮੀਡੀਆ 'ਜਾ ਆਪਣੇ ਆਪ ਨੂੰ ਜੋ ਪ੍ਰਸਤੁਤ ਕਰਦੇ ਆ ਜੇ ਮੰਨ ਲਓ ਵੀਡੀਓਜ਼ ਬਣਾਉਂਦੇ ਆ ਜਾਂ ਆਪਣੀ ਸਨੈਪਚੈਟ ਤੇ ਜਾਂ ਇੰਸਟਾ ਤੇ ਪਰ ਉਹ ਮੈਸੇਜ ਤਾਂ ਇੱਕ ਹੀ ਜਾਂਦਾ ਹੈ ਕਿ ਇਹ ਪਤੀ ਦੀ ਲੰਬੀ ਉਮਰ ਲਈ ਹੈ ਤਾਂ ਸਾਰਿਆਂ ਨੂੰ ਇਹ ਵਰਤ ਕਰਨਾ ਵਰਤ ਕਰਨਾ ਚਾਹੀਦਾ ਇਸ ਨੂੰ ਲੈ ਕੇ ਜਿਹੜਾ ਹੈਗਾ ਵਾ ਅੱਜ ਖਾਸ ਕਰਕੇ ਗੱਲ ਕਰੀਏ ਤਾਂ ਨਕੋਦਰ ਦੇ ਵਿੱਚ ਕਾਫੀ ਰੌਣਕਾਂ ਦੇਖਣ ਨੂੰ ਮਿਲ ਰਹੀਆਂ ਕੋਈ ਨਾ ਵੀ ਕੋਈ ਨਾ ਮਸਤੀ ਕਿੰਨੀ ਪਾ ਰਿਹਾ ਹੈਗਾ ਮੈਂ ਕਿੰਨੀ ਮਿਲ ਜਾਲੇ ਤੇ ਬਿਆਨ ਕਰਦੇ ਹਾਂ ਜਦੋਂ ਆਇਤ ਨੇ ਆਕੇ ਦੇਖਿਆ ਕਿ ਉਹ ਜਿਹੜਾ ਰਾਜਾ ਇਹਨੂੰ ਭੁੱਲ ਗਿਆ ਆਇਆ ਸੀ ਗਾ ਗਾਨੀ ਤੇ ਰਾਨੀ ਸੀ ਉਹ ਗੋਲੀ ਬੰਦੀ ਗੋਲੀ ਛੇ ਰਾਹੀ ਬੰਦੀ ਜਦੋਂ ਆਹ ਰਾਜਾ ਚੱਲਿਆ ਖੇੜ ਜੰਗਲ 'ਚ ਸ਼ਿਕਾਰ ਵਿੱਚ ਚਲਿਆ ਖੇੜ ਚਲਿਆ ਵਰਤ ਲੈਣੋਂ ਆ ਕੇ ਰਾਨੀ ਕੋਲੋਂ ਤਾਂ ਕੀ ਲਿਆ ਮਾ ਤੇਰੇ ਤੋਂ ਕਾ ਤੇ ਗੋਲੀ ਕਹਿੰਦੀ ਮੇਰੇ ਕੋਲ ਆਈ ਰਾਨੀ ਕਹਿੰਦੀ ਲੈ ਮੇਲ ਜੋ ਕੀ ਨਹੀਂ ਗੁੱਡੜੀਆਂ ਪਾਣੀ ਗੁੱਡੜੀਆਂ ਤੇ ਉਹ ਜਿਹੜੀ ਗੋਲੀ ਸੋ ਕਹਿੰਦੀ ਮੇਰੇ ਕੋਲ ਸੁਹਾਗ ਦਾ ਸਾਰਾ ਸਮਾਨ ਅੱਗੋਂ ਤੁਸੀਂ ਕਰੋ ਪਹਿਨਣ ਜਿਆ ਤੋ ਮੈਂ ਸਾਈ ਵੈ ਕਰਤੀ ਨਾ ਤੇਰੀ ਨਾ ਤੁਮ ਤਰਕੜਾ ਪੇਰੀ ਬੇਦੀਨ ਬਹੁਤ ਕੈਰ ਪਾਏਗਾ ਸੁਤਰਾਜ ਗਾਇਨਾ ਸੁਤਰਾਮਨ ਨਾਹੀਨਾ ਅਸੰਦਾਲ ਪਨੀਤਰਾ ਨਕੋਦਾ